ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ, ਨਾਲ ਹੀ ਬਾਈ ਜੀ ਸਵਾਗਤ ਆ ਆਪਣੇ YouTube channel ਤੇ। ਬਹੁਤ ਸਾਰੇ ਸੱਜਣ ਮਿੱਤਰ ਜਿਨ੍ਹਾਂ ਕੋਲ ਜ਼ਮੀਨ ਜਾਂ ਜ਼ਮੀਨ ਜਾਇਦਾਦ ਹੈਗਾ ਜਾਂ ਜਿਨ੍ਹਾਂ ਕੋਲ ਬਾਈ ਸਰਕਾਰੀ ਨੌਕਰੀ ਹੈਗੀ ਆ, ਤੇ ਤੁਸੀਂ ਉਹ ਵੀ ਸੋਚਦੇ ਹੋਵੋਗੇ ਯਾਰ ਵੀ ਆਪਾਂ ਤਾਂ ਜੀ ਕਨੇਡਾ ਜਾਣਾ, ਆਪਾਂ ਤਾਂ ਜੀ ਇੱਥੇ ਪੰਜਾਬ 'ਚ ਤਾਂ ਕੁਛ ਰਿਹਾ ਨਹੀਂ ਹੈਗਾ ਤੇ ਉੱਥੇ ਜਾ ਕੇ ਆਪਾਂ ਕਮਾਈ ਕਰਾਂਗੇ, ਹਨਾ। ਤਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਜਿਹੜੀ ਇੱਥੋਂ ਦੀ ਲਾਈਫ ਦੀ ਮੈਂ ਜਿਹੜੀ ਹਕੀਕਤ ਆ ਅਸਲੀ, ਹਨਾ, ਉਹ ਸਾਂਝੀ ਕਰ ਲਈਏ, ਤੇ ਫਿਰ ਤੁਸੀਂ ਜਿਹੜਾ ਆਪਦਾ ਕੋਈ ਵਿਜ਼ਨ ਬਣਾਉਣਾ ਚਾਹੁੰਦੇ ਆ, ਤੁਸੀਂ ਆਉਣਾ ਚਾਹੁੰਦੇ ਆ, ਤੁਸੀਂ ਆ ਵੀ ਸਕਦੇ ਆ ਬਾਈ। ਜੇ ਤੁਸੀਂ ਨਹੀਂ ਵੀ ਆਉਣਾ ਚਾਹੁੰਦੇ ਤਾਂ ਤੁਹਾਡਾ ਉਹ ਵੀ ਫੈਸਲਾ ਸਹੀ ਹੋਊਗਾ। ਤੇ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਜੇ ਤੁਸੀਂ ਮੇਰੇ ਪਰਸਨਲ ਵਿਊ ਜਾਣੋ ਤਾਂ ਮੈਨੂੰ ਲੱਗਦਾ ਵੀ ਜਿਹੜੇ ਬੰਦੇ ਕੋਲ ਜ਼ਮੀਨ ਹੈਗੀ ਆ, ਠੀਕ ਆ, ਸਰਦਾ ਹੈਗਾ, ਜ਼ਮੀਨ ਹੈਗੀ ਆ, ਤਾਂ ਜਿਹੜੇ ਬੰਦੇ ਕੋਲ ਕੋਈ ਸਰਕਾਰੀ ਨੌਕਰੀ ਹੈਗੀ, ਮੈਨੂੰ ਲੱਗਦਾ ਜਾਂ ਜਿਹੜਾ ਬੰਦਾ ਚਾਲੀ ਕੁ ਹਜ਼ਾਰ ਪੰਜਾਹ ਕੁ ਹਜ਼ਾਰ ਮਹੀਨੇ ਦਾ ਕਮਾਉਂਦਾ ਵੀ ਉਹਦੇ ਲਈ ਕਨੇਡਾ ਆਉਣਾ ਕੋਈ ਬਾਹਲੀ ਵਧੀਆ ਗੱਲ ਨਹੀਂ ਕਹਿ ਸਕਦੇ। ਉਹਦੇ ਵੀ ਰੀਜਨ ਇਹ ਆ ਬਾਈ ਜੀ, ਪਹਿਲਾਂ ਤਾਂ ਤੁਸੀਂ ਇਹ ਆ ਵੀ ਚਾਲੀ ਪੰਜਾਹ ਹਜ਼ਾਰ ਦੀ ਨੌਕਰੀ ਛੱਡ ਕੇ ਤੁਸੀਂ ਸਰਕਾਰੀ ਛੱਡ ਕੇ ਭੱਜੋਗੇ, ਹਨਾ। ਚਲੋ ਜੀ ਕੋਈ ਗੱਲ ਨਹੀਂ, ਉਹ ਵੀ ਛੱਡ ਦੋਗੇ, ਕੋਈ ਦੇਸ਼ ਛੱਡ ਰਹੇ ਹੋ। ਫਿਰ ਤੁਹਾਡੇ ਕੋਲ ਜ਼ਮੀਨ ਜਾਇਦਾਦ ਆ, ਤੁਸੀਂ ਉਹ ਛੱਡ ਕੇ ਭੱਜ ਰਹੇ ਹੋ। ਪਰ ਇੱਥੇ ਜਦੋਂ ਆਉਂਗੇ ਤਾਂ ਤੁਹਾਨੂੰ ਜਿਹੜਾ ਪਹਿਲੇ ਨੰਬਰ ਤੇ ਜਿਹੜਾ ਸਮੱਸਿਆਵਾਂ ਦਾ ਜਿਹੜੀਆਂ ਬਹੁਤ ਸਾਰੀਆਂ ਦਾ ਸਮਾ- ਸਾਹਮਣਾ ਕਰਨਾ ਪਊਗਾ। ਤੁਹਾਡੀ ਹੋ ਸਕਦਾ ਵੀ ਸਾਰੀ ਲਾਈਫ ਜਿਹੜੀ ਤੁਹਾਡੀ ਅੱਜ ਸੈੱਟ ਹੈਗੀ ਆ, ਉਹ ਸਾਰੀ ਲਾਈਫ ਤੁਹਾਡੀ ਸਟਰਗਲ ਦੇ ਵਿੱਚ ਹੀ ਲੰਘ ਜੂਗੀ। ਕਿਉਂ ਲੰਘ ਜੂਗੀ ਬਾਈ ਜੀ? ਕਿਉਂਕਿ ਪਹਿਲਾਂ ਤਾਂ ਤੁਸੀਂ ਇੱਥੇ ਆਉਂਗੇ, ਆਉਣ ਤੋਂ ਬਾਅਦ ਕਿਰਾਏ ਤੇ ਘਰ ਲੱਭੋਗੇ, ਘਰ ਲੱਭਣ ਤੋਂ ਬਾਅਦ ਬਾਈ ਜੀ ਕਿਰਾਇਆ ਜਿਹੜਾ ਮਹੀਨੇ ਦੇ ਮਹੀਨੇ ਦੇਵੋਗੇ। ਫਿਰ ਤੁਹਾਨੂੰ ਬਾਈ ਜੀ ਕੰਮ ਜਿਹੜਾ, ਜੇ ਤੁਸੀਂ ਕਹੋਗੇ ਵੀ ਤੁਹਾਨੂੰ ਇੱਦਾਂ ਹੀ ਆ ਕੇ ਕੋਈ ਵੀ ਤੁਸੀਂ ਕੰਮ ਕਰ ਲਓਗੇ, ਤਾਂ ਬਾਈ ਜੀ ਕੰਮ ਕੁੰਮ ਜਿਹਾ ਜਿਹੜਾ ਮਿਲਣਾ ਉਹ ਵੀ ਬਹੁਤ ਔਖਾ ਅੱਜ ਦੇ ਟਾਈਮ ਦੇ ਵਿੱਚ, ਕੰਮ ਮਿਲਦਾ ਹੀ ਨਹੀਂ ਪਿਆ। ਤੁਹਾਨੂੰ ਕਿਸੇ ਰੈਸਟੋਰੈਂਟ ਦੇ ਵਿੱਚ ਹੋ ਸਕਦਾ ਵੀ, ਰਿਐਲਿਟੀ ਦੱਸਣੀ ਆ ਬਾਈ ਜੀ, ਵੀ ਹੋ ਸਕਦਾ ਤੁਹਾਨੂੰ ਕਿਸੇ ਰੈਸਟੋਰੈਂਟ ਦੇ ਵਿੱਚ ਪੋਚਾ ਲਾਉਣਾ ਪੈ ਜੇ, ਠੀਕ ਹੈ ਜੀ, ਹੋ ਸਕਦਾ ਵੀ ਤੁਹਾਨੂੰ ਕਿਸੇ ਰੈਸਟੋਰੈਂਟ ਦੇ ਵਿੱਚ ਵੇਟਰੀ ਕਰਨੀ ਪੈ ਜੇ। ਤਾਂ ਬਾਈ ਦੇਸੀ ਇੰਪਲੋਇਰ ਆ ਇੱਥੇ, ਤੇ ਦੇਸੀ ਬਾਈ ਜੀ ਪੈਸੇ ਵੀ ਕੋਈ ਦੇ ਕੇ ਕੋਈ ਬਾਹਲਾ ਖੁਸ਼ ਨਹੀਂ। ਸਾਢੇ ਸੋਲਾਂ ਡਾਲਰ ਮਿਨੀਮਮ ਪੇ ਰੇਟ ਹੈ ਇੱਥੇ, ਤੇ ਲੋਕ ਬਾਈ ਜੀ ਦਸ ਦਸ ਡਾਲਰਾਂ ਤੇ ਕੰਮ ਕਰਾਈ ਜਾਂਦੇ ਆ ਸਟੂਡੈਂਟਾਂ ਤੋਂ। ਜਿਹੜੀ ਲਾਈਫ ਤੁਹਾਡੀ ਬਿਲਕੁਲ ਜ਼ੀਰੋ ਹੋ ਜਾਊਗੀ, ਤੇ ਜ਼ੀਰੋ ਤੋਂ ਬਾਅਦ ਬਾਈ ਜੀ ਹੀਰੋ ਬਣਨਾ ਬਹੁਤ ਔਖਾ, ਤੇ ਹੀਰੋ ਤੋਂ ਬਾਅਦ ਤੁਸੀਂ ਜ਼ੀਰੋ ਤਾਂ ਉਦੋਂ ਹੀ ਬਣ ਜਾਓਗੇ ਜਦੋਂ ਤੁਸੀਂ ਆਪਦੇ ਘਰ ਦੇ ਵਿੱਚੋਂ ਪੈਰ ਪੱਟ ਲਿਆ। ਸੋ ਤੁਸੀਂ ਦੇਖਣਾ ਬਾਈ ਜੀ ਹਾਰਡ ਲਾਈਫ ਆ, ਬਾਰਾਂ ਬਾਰਾਂ ਘੰਟੇ ਕੰਮ ਕਰੋਗੇ, ਤੇਰਾਂ ਤੇਰਾਂ ਘੰਟੇ ਕੰਮ ਕਰੋਗੇ, ਤਾਂ ਫੇਰ ਕਿਤੇ ਨਾ ਕਿਤੇ ਤੁਸੀਂ ਮੰਨ ਕੇ ਚੱਲੋ ਵੀ ਦਸਾਂ ਪੰਦਰਾਂ ਸਾਲਾਂ ਬਾਅਦ ਤੁਸੀਂ ਜਿਹੜਾ ਆਪਦਾ ਘਰ ਲੈਣ ਦੇ ਜਿਹੜਾ ਕਾਬਲ ਬਣੋਗੇ।
ਠੀਕ ਹੈ ਜੀ, ਬਹੁਤ ਮਤਲਬ ਕਿ ਹੁਣ ਤੁਸੀਂ, ਮੈਂ ਤੁਹਾਨੂੰ ਬਾਹਲੀਆਂ ਤਾਂ ਨਹੀਂ ਦੱਸ ਸਕਦਾ, ਪਰ ਮੈਂ ਤੁਹਾਨੂੰ ਇਹ ਕਹਿ ਸਕਦਾ ਵੀ ਤੁਸੀਂ ਜ਼ੀਰੋ ਤੋਂ ਬਾਅਦ ਤੁਹਾਡੇ ਤੋਂ ਸਾਰਾ ਕੁਝ ਖੋਹ ਲਿਆ ਜਾਵੇ ਤੇ ਇਸ ਤੋਂ ਬਾਅਦ ਤੁਹਾਨੂੰ ਕਹਿ ਦਿੱਤਾ ਜਾਵੇ ਲੈ ਵੀ ਹੁਣ ਤੂੰ ਆਪਦੀ ਲਾਈਫ ਸ਼ੁਰੂ ਕਰ, ਤਾਂ ਤੁਸੀਂ ਉਸ ਲਾਈਫ ਨੂੰ ਆਪੇ ਮਹਿਸੂਸ ਕਰ ਲਿਓ ਤੇ ਫਿਰ ਤੁਸੀਂ ਆਪਦੀ ਜਿਹੜੀ ਜੌਬ ਛੱਡਣ ਦਾ ਤੇ ਫਿਰ ਤੁਸੀਂ ਆਪਦੀ ਜਿਹੜੀ ਜ਼ਮੀਨ ਛੱਡਣ ਦਾ ਫੈਸਲਾ ਲੈ ਸਕਦੇ ਹੋ। ਬਾਈ ਜੀ ਜਮਾਂ ਹੇਠਲੇ ਦਰਜੇ ਦੇ, ਜਿਵੇਂ ਕਹਿ ਦਈਏ ਵੀ ਮਜ਼ਦੂਰ ਹੁੰਦੇ ਆ ਨਾ ਬਾਈ ਪਿੰਡਾਂ ਦੇ ਵਿੱਚ, ਤੇ ਮਜ਼ਦੂਰਾਂ ਤੋਂ ਵੀ ਆਪਦੀ ਲਾਈਫ ਆ ਤੁਸੀਂ ਹੇਠਲੇ ਦਰਜੇ ਦੀ ਮਹਿਸੂਸ ਕਰੋਗੇ। ਤੇ ਇਸ ਤੋਂ ਬਾਅਦ ਬਾਈ ਜੀ ਤੁਹਾਡੀ ਖੇਚਲ ਆ ਵੀ ਤੁਸੀਂ ਉਹ ਕਿੰਨੇ ਟਾਈਮ ਦੇ ਵਿੱਚ ਖੜ੍ਹੇ ਹੁੰਦੇ ਆ, ਤੇ ਇਦਾਂ ਦੀ ਬਾਈ ਜੀ ਲਾਈਫ ਤੁਹਾਨੂੰ ਇੱਕ ਵਾਰੀ ਕੱਢਣੀ ਪੈ ਜਾਊਗੀ।